ਕਿਸਾਨ ਸ਼ੁਭਕਰਨ ਸਿੰਘ ਦਾ ਮਾਮਲਾ ਕਿਸ ਹੱਦ ਤੱਕ ਪਹੁੰਚ ਗਿਆ ਆ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਇਹ ਮਾਮਲਾ ਇੱਕ ਵੱਖਰਾ ਮੋੜ ਲੈਂਦਾ ਨਜ਼ਰ ਆ ਰਿਹਾ। ਮੋੜ ਇਸ ਕਰਕੇ ਕਿਉਂਕਿ ਇੱਕ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ ਗਿਆ। ਇੱਕ ਧਰਨਾ ਜਿਹੜਾ ਅਣਮਿੱਥੇ ਸਮੇਂ ਲਈ ਲੱਗਿਆ ਆ ਔਰ ਲੱਗਿਆ ਵੀ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਤੇ ਹੈ। ਇੱਥੇ ਇਹ ਧਰਨਾ ਲਗਾ ਦਿੱਤਾ ਗਿਆ ਆ ਕਿਸਾਨਾਂ ਦੇ ਵੱਲੋਂ, ਸ਼ੁਭਕਰਨ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ, ਔਰ ਇਸ ਧਰਨੇ ਦੇ ਵਿੱਚ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਸ਼ੁਭਕਰਨ ਸਿੰਘ ਨੂੰ ਇਨਸਾਫ ਦਿੱਤਾ ਜਾਵੇ। ਉਸ ਦਾ ਪੋਸਟਮਾਰਟਮ ਤੇ ਉਸ ਦੇ ਸੰਸਕਾਰ ਨੂੰ ਲੈ ਕੇ ਇਹ ਧਰਨਾ ਜਿਹੜਾ ਲਗਾਇਆ ਗਿਆ। ਜਿਵੇਂ ਕਿ ਕਿਸਾਨਾਂ ਦੀ ਤੇ ਪਰਿਵਾਰਕ ਮੈਂਬਰਾਂ ਦੀ ਇਹ ਮੰਗ ਸੀ ਕਿ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ, ਉਸੇ ਮੰਗ ਨੂੰ ਮਨਵਾਉਣ ਵਾਸਤੇ ਅਣਮਿੱਥੇ ਸਮੇਂ ਲਈ ਇਹ ਧਰਨਾ ਲਗਾ ਦਿੱਤਾ ਗਿਆ। ਬਠਿੰਡਾ ਚੰਡੀਗੜ੍ਹ ਹਾਈਵੇ ਦੇ ਉੱਤੇ ਇਹ ਧਰਨਾ ਜਿਹੜਾ ਉਹ ਲਗਾਇਆ ਗਿਆ। ਸਾਫ਼ ਤੌਰ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼ੁਭਕਰਨ ਸਿੰਘ 21 ਫਰਵਰੀ ਨੂੰ ਗੋਲੀ ਦਾ ਸ਼ਿਕਾਰ ਹੁੰਦਾ ਤੇ ਉਸ ਤੋਂ ਬਾਅਦ ਸ਼ਹੀਦ ਹੋ ਜਾਂਦਾ। ਸ਼ਹੀਦ ਹੋਣ ਸਾਰ ਹੀ ਉਸ ਦੀ ਮ੍ਰਿਤਕ ਦੇਹ ਜਿਹੜੀ ਹੈ ਹੁਣ ਤੱਕ ਹਫ਼ਤਾ ਲੰਘ ਗਿਆ, ਹੁਣ ਤੱਕ ਰਜਿੰਦਰਾ ਹਸਪਤਾਲ ਪਟਿਆਲੇ ਦੇ ਵਿੱਚ ਪਈ ਹੋਈ ਹੈ ਔਰ ਅਜੇ ਤੱਕ ਉਸ ਦਾ ਪੋਸਟਮਾਰਟਮ ਨਹੀਂ ਹੋਇਆ, ਅਜੇ ਤੱਕ ਉਸ ਦਾ ਸੰਸਕਾਰ ਨਹੀਂ ਹੋਇਆ। ਇੱਕ ਪਾਸੇ ਕਿਸਾਨ ਲੀਡਰਾਂ ਦੀ ਇਹ ਮੰਗ ਹੈ, ਪਰਿਵਾਰਕ ਮੈਂਬਰਾਂ ਦੀ ਇਹ ਮੰਗ ਹੈ ਕਿ ਸ਼ੁਭਕਰਨ ਸਿੰਘ ਨੂੰ ਇਨਸਾਫ ਦੇਣ ਵਾਸਤੇ ਪਰਚੇ ਬਾਈ ਨੇਮ ਦਰਜ ਕੀਤੇ ਜਾਣ, ਪਰ ਦੂਜੇ ਪਾਸੇ ਜਿਹੜੀ ਪੁਲਿਸ ਹੈਗੀ ਹੈ, ਪੰਜਾਬ ਪੁਲਿਸ ਹੈਗੀ ਹੈ, ਉਹ ਪਰਚੇ ਕਰਨ ਤੋਂ ਡਰਦੀ ਪਈ ਹੈ, ਇਹ ਪ੍ਰਤੀਤ ਹੋਣ ਲੱਗ ਗਿਆ। ਦਰਅਸਲ ਇੱਕ ਜਾਣਕਾਰੀ ਸਾਹਮਣੇ ਆਈ ਹੈ, ਖਾਸ ਕਰਕੇ ਖਨੌਰੀ ਬਾਰਡਰ ਦੇ ਉੱਤੇ ਸਥਿਤ ਸੀਨੀਅਰ ਕਿਸਾਨ ਲੀਡਰ ਕਾਕਾ ਸਿੰਘ ਕੋਟਲਾ ਦੇ ਵੱਲੋਂ। ਉਹਨਾਂ ਨੇ ਸਾਫ਼ ਕਿਹਾ ਆ ਕਿ ਪੁਲਿਸ ਨੂੰ ਇਹ ਡਰ ਸਤਾਉਂਦਾ ਪਿਆ ਕਿ ਜੇ ਉਹ ਹਰਿਆਣਾ ਪ੍ਰਸ਼ਾਸਨ ਦੇ ਆਗੂਆਂ ਦੇ ਉੱਤੇ ਪਰਚੇ ਕਰਨਗੇ ਤਾਂ ਅੱਗਿਓਂ ਉਹ ਵੀ ਉਹਨਾਂ ਦੇ ਉੱਤੇ ਪਰਚੇ ਕਰ ਸਕਦੇ ਨੇ, ਯਾਨੀ ਕਿ ਕ੍ਰਾਸ ਪਰਚੇ ਜਿਹੜੇ ਨੇ ਉਹ ਕੀਤੇ ਜਾ ਸਕਦੇ ਨੇ। ਇਸ ਵਾਸਤੇ ਉਹ ਘਬਰਾਉਂਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਕਿਸਾਨ ਲੀਡਰਾਂ ਦਾ ਇਹ ਦਾਅਵਾ ਆ ਕਿ ਪੁਲਿਸ ਪ੍ਰਸ਼ਾਸਨ, ਪੰਜਾਬ ਪੁਲਿਸ ਦਾ ਪ੍ਰਸ਼ਾਸਨ ਵੀ ਇਹ ਦਾਅਵਾ ਕਰਦਾ ਪਿਆ ਆ ਕਿ ਸ਼ੁਭਕਰਨ ਸਿੰਘ ਨੂੰ ਜਿਹੜੀ ਗੋਲੀ ਹੈ ਉਹ ਹਰਿਆਣਾ ਦੀ ਹੱਦ ਦੇ ਵਿੱਚ ਲੱਗੀ ਹੈ, ਨਾ ਕਿ ਪੰਜਾਬ ਦੀ ਹੱਦ ਦੇ ਵਿੱਚ। ਤੇ ਪੁਲਿਸ ਦਾ ਇਹ ਕਹਿਣਾ ਆ ਕਿ ਇਸ ਉੱਤੇ ਜ਼ਿੰਮੇਵਾਰੀ ਹਰਿਆਣਾ ਪੁਲਿਸ ਦੀ ਬਣਦੀ ਹੈ ਕਿ ਹਰਿਆਣਾ ਪੁਲਿਸ ਹੀ ਇਸ ਉੱਤੇ ਕਾਰਵਾਈ ਕਰੇ, ਇਸ ਕਰਕੇ ਅਜੇ ਤੱਕ FIR ਦਰਜ ਨਹੀਂ ਹੋ ਸਕੀ, ਇਹ ਕਹਿਣਾ ਆ ਪੰਜਾਬ ਪੁਲਿਸ ਦਾ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਲਗਾਤਾਰ ਅਣਮਿੱਥੇ ਸਮੇਂ ਲਈ ਹੁਣ ਧਰਨਾ ਐਲਾਨ ਦਿੱਤਾ ਗਿਆ ਆ। ਅਣਮਿੱਥੇ ਸਮੇਂ ਲਈ ਇਹ ਧਰਨਾ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਤੇ ਲਗਾਇਆ ਗਿਆ ਤੇ ਇਸ ਦੇ ਵਿੱਚ ਸ਼ੁਭਕਰਨ ਸਿੰਘ ਦਾ ਇਨਸਾਫ ਮੰਗਿਆ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮੁਤੱਲਕ ਹਰਿਆਣਾ ਪ੍ਰਸ਼ਾਸਨ ਨੇ ਇਹ ਦਾਅਵਾ ਕੀਤਾ ਸੀ ਕਿ ਜਿੱਥੇ ਸ਼ੁਭਕਰਨ ਸਿੰਘ ਨੂੰ ਗੋਲੀ ਲੱਗੀ ਸੀ ਉਹ ਸਥਾਨ ਜੀਂਦ ਦੇ ਵਿੱਚ ਹੈਗਾ ਆ। ਜੀਂਦ ਦੇ ਗੜੀ ਇਲਾਕੇ ਦੇ ਵਿੱਚ ਖੇਤਾਂ ਦੇ ਵਿਚਾਲੇ ਸ਼ੁਭਕਰਨ ਸਿੰਘ ਨੂੰ ਗੋਲੀ ਲੱਗੀ ਸੀ, ਹਰਿਆਣਾ ਪ੍ਰਸ਼ਾਸਨ ਦਾ ਇਹ ਦਾਅਵਾ ਆ। ਔਰ ਹਰਿਆਣਾ ਪ੍ਰਸ਼ਾਸਨ ਨੇ ਇਹ ਵੀ ਮੰਗ ਕੀਤੀ ਸੀ ਕਿ ਇਸ ਉੱਤੇ ਕਾਰਵਾਈ ਸਿਰਫ ਹਰਿਆਣਾ ਪੁਲਿਸ ਹੀ ਕਰ ਸਕਦੀ ਹੈ, ਹੋਰ ਕੋਈ ਨਹੀਂ ਕਰ ਸਕਦਾ। ਹੁਣ ਹਰਿਆਣਾ ਪੁਲਿਸ ਦੀ, ਹਰਿਆਣਾ ਪ੍ਰਸ਼ਾਸਨ ਦੀ ਹਾਂ ਦੇ ਵਿੱਚ ਪੰਜਾਬ ਪੁਲਿਸ ਵੀ ਹਾਂ ਰਲਾਉਂਦੀ ਨਜ਼ਰ ਆਉਣ ਲੱਗ ਗਈ ਹੈ। ਇੱਥੋਂ ਤੱਕ ਵੀ ਦਾਅਵੇ ਕੀਤੇ ਜਾ ਰਹੇ ਆ ਕਿ ਪੰਜਾਬ ਪੁਲਿਸ ਹੁਣ ਕਾਰਵਾਈ ਕਰਨ ਤੋਂ ਕੰਨੀ ਕਤਰਾਉਂਦੀ ਨਜ਼ਰ ਆ ਰਹੀ ਹੈ, ਇਸ ਕਰਕੇ ਕਿਉਂਕਿ ਉਹਨਾਂ ਦੇ ਬਕੌਲ ਕਾਰਵਾਈ ਕਰਨ ਦਾ ਹੱਕ ਹਰਿਆਣਾ ਪੁਲਿਸ ਦਾ ਹੈ, ਕਿਉਂਕਿ ਇਹ ਸਭ ਕੁਝ ਹਰਿਆਣੇ ਵਿੱਚ ਵਾਪਰਿਆ। ਜਦਕਿ ਕਿਸਾਨ ਲੀਡਰਾਂ ਦਾ ਇਹ ਦਾਅਵਾ ਆ ਕਿ ਇਹ ਸਭ ਕੁਝ ਪੰਜਾਬ ਦੀ ਹੱਦ ਦੇ ਵਿੱਚ ਵਾਪਰਿਆ, ਖਨੌਰੀ ਦੇ ਵਿੱਚ ਜਿੱਥੇ ਧਰਨਾ ਲੱਗਿਆ ਹੋਇਆ ਸੀ ਉੱਥੇ ਸਭ ਕੁਝ ਵਾਪਰਿਆ ਔਰ ਸ਼ੁਭਕਰਨ ਸਿੰਘ ਉਸ ਵੇਲੇ ਧਰਨੇ ਦੇ ਵੱਲ ਮੂੰਹ ਮੋੜ ਕੇ ਖੜਾ ਸੀ ਜਦੋਂ ਉਸ ਉੱਤੇ ਗੋਲੀ ਚਲਾਈ ਗਈ। ਹੈਰਾਨੀ ਦੀ ਗੱਲ ਆ, ਜਦੋਂ ਬੈਰੀਕੇਟਿੰਗ ਕੀਤੀ ਹੋਈ ਹੈ, ਕਿਸਾਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ, ਤੇ ਉਸ ਵੇਲੇ ਇੱਕ ਕਿਸਾਨ ਕਿਸ ਤਰ੍ਹਾਂ ਹਰਿਆਣੇ ਦੀ ਹੱਦ ਦੇ ਵਿੱਚ ਬਿਨਾਂ ਇਜਾਜ਼ਤ ਦੇ ਪਹੁੰਚ ਗਿਆ, ਹਰਿਆਣੇ ਦੀ ਹੱਦ ਨੂੰ ਕ੍ਰਾਸ ਕਰਕੇ ਜੀਂਦ ਇਲਾਕੇ ਦੇ ਵਿੱਚ ਪਹੁੰਚ ਗਿਆ ਤੇ ਜਿੱਥੇ ਜਾ ਕੇ ਉਹਨੂੰ ਗੋਲੀ ਮਾਰੀ ਗਈ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਜਿੱਥੇ 13 ਤਰੀਕ ਤੋਂ ਹੁਣ ਤੱਕ ਕਿਸਾਨਾਂ ਨੂੰ ਪੰਜਾਬ ਵਿੱਚ ਹੀ ਰੋਕ ਕੇ ਰੱਖਿਆ ਗਿਆ ਆ, ਕਿਸ ਤਰ੍ਹਾਂ ਇੱਕ ਨੌਜਵਾਨ ਹਰਿਆਣੇ ਦੇ ਵਿੱਚ ਦਾਖਲ ਹੋ ਗਿਆ ਤੇ ਉੱਥੇ ਜਾ ਕੇ ਉਸ ਨੂੰ ਗੋਲੀ ਮਾਰੀ ਗਈ, ਇਹ ਆਪਣੇ ਆਪ ਦੇ ਵਿੱਚ ਸਵਾਲਾਂ ਦਾ ਵਿਸ਼ਾ ਹੈ। ਪਰ ਫਿਲਹਾਲ ਕਿਸਾਨ ਲੀਡਰਾਂ ਦਾ ਇਹੀ ਦਾਅਵਾ ਆ ਕਿ ਗੋਲੀ ਜਿਹੜੀ ਹੈ ਉਹ ਪੰਜਾਬ ਦੀ ਹੱਦ ਦੇ ਵਿੱਚ ਮਾਰੀ ਗਈ ਹੈ ਔਰ ਨਾ ਕਿ ਹਰਿਆਣੇ ਦੇ ਵਿੱਚ, ਜਦਕਿ ਹਰਿਆਣਾ ਪ੍ਰਸ਼ਾਸਨ ਦਾ ਇਹ ਦਾਅਵਾ ਹੈ ਕਿ ਹਰਿਆਣੇ ਦੇ ਵਿੱਚ ਉਹ ਆਇਆ ਸੀ ਤੇ ਉੱਥੇ ਮੁੱਠਭੇੜ ਦੌਰਾਨ ਉਹਨੂੰ ਗੋਲੀ ਲੱਗੀ ਹੈ, ਜਿਸ ਦੇ ਕਾਰਨ ਹਰਿਆਣਾ ਪੁਲਿਸ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਉੱਤੇ ਕਾਰਵਾਈ ਕਰੇ ਤੇ ਹਰਿਆਣਾ ਪੁਲਿਸ ਹੀ ਕਰੇਗੀ, ਇਹ ਦਾਅਵਾ ਕੀਤਾ ਗਿਆ ਸੀ। ਇਸੇ ਦੇ ਵਿੱਚ ਹੁਣ ਪੰਜਾਬ ਪੁਲਿਸ ਵੀ ਰਲਦੀ ਨਜ਼ਰ ਆ ਰਹੀ ਹੈ। ਪੰਜਾਬ ਪੁਲਿਸ ਵੱਲੋਂ ਪਰਚਾ ਨਾ ਦਰਜ ਕਰਨ ਦਾ ਕਾਰਨ ਵੀ ਇਹੀ ਦੱਸਿਆ ਜਾ ਰਿਹਾ ਹੈ, ਪਰ ਇਸ ਦੇ ਖਿਲਾਫ ਹੁਣ ਇੱਕ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ ਗਿਆ। ਇਹ ਦਾਅਵਾ ਕਰ ਦਿੱਤਾ ਗਿਆ ਕਿ ਇਨਸਾਫ ਦਵਾ ਕੇ ਹਟਾਂਗੇ। ਅਜੇ ਤੱਕ ਹਫ਼ਤਾ ਹੋ ਚੁੱਕਿਆ, ਨਾ ਪੋਸਟਮਾਰਟਮ ਹੋਇਆ, ਨਾ ਸੰਸਕਾਰ ਹੋ ਸਕਿਆ ਤੇ ਨਾ ਹੀ ਇਸ ਉੱਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ। ਕਿਸਾਨਾਂ ਦਾ ਇੱਕ ਜਥਾ ਜਿਹੜਾ ਉਹ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਤਾਇਨਾਤ ਹੈਗਾ, ਜਿਸ ਹਸਪਤਾਲ ਦੇ ਵਿੱਚ ਸ਼ੁਭਕਰਨ ਸਿੰਘ ਦੀ ਦੇਹ ਮੌਜੂਦ ਹੈ। ਖੈਰ, ਕਦੋਂ ਪੋਸਟਮਾਰਟਮ ਹੋਵੇਗਾ, ਕਦੋਂ ਸੰਸਕਾਰ ਹੋਵੇਗਾ ਔਰ ਕੀ ਕਿਸਾਨਾਂ ਦੀਆਂ ਮੰਗਾਂ ਜਿਵੇਂ ਕਿ 302 ਦਾ ਪਰਚਾ ਦਰਜ ਕਰਨਾ, ਇਹ ਮੰਨੀਆਂ ਜਾਣਗੀਆਂ ਜਾਂ ਨਹੀਂ, ਇਹ ਸਮਾਂ ਦੱਸੇਗਾ। ਜੇ ਮੰਨੀਆਂ ਜਾਣਗੀਆਂ ਤੇ ਪਰਚਾ ਕੌਣ ਦਰਜ ਕਰੇਗਾ? ਕੀ ਪੰਜਾਬ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਜਾਵੇਗਾ ਜਾਂ ਹਰਿਆਣਾ ਪੁਲਿਸ ਵੱਲੋਂ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਜੋ ਵੀ ਹੋਏਗਾ ਦੱਸਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.